ਹੁਸ਼ਿਆਰਪੁਰ ਦੇ ਹਲਕਾ ਟਾਂਡਾ ਵਿੱਚ ਬਿੱਤੇ ਦਿਨੀ ਹੋਏ ਦੋ ਮਾਮਲਿਆਂ ਵਿੱਚ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਫਿਰ ਸ਼ੈ ਕੈਮਰਾ ਰਿਪੋਰਟ ਜਿਦੇ ਵਿੱਚ ਥ੍ਰੈਟ ਕਰਨ ਵਾਲਾ ਕਹਿੰਦਾ ਕਿ ਵੀ ਅਸੀਂ ਬੰਬੀਆ ਗੈਂਗ ਨਾਲ ਸੰਬੰਧਿਤ ਹੈਗੇ ਤੇ ਅਸੀਂ ਬੰਬੀਆ ਗੈਂਗ ਨਾਲ ਤੇ ਫਿਰ ਅਸੀਂ ਉਹਨੂੰ ਡਿਲੇ ਕਰਤਾ ਤੇ ਜੇਕਰ ਸਾਨੂੰ 3 ਕਰੋੜ ਰੁਪਏ ਦੇ ਦਿੰਦਾ ਹੈਗਾ ਤੇ ਠੀਕ ਰਹੇਗਾ ਨਹੀਂ ਦੇਗਾ ਤੇ ਦੇ ਦੋ ਬੜੇ ਇੰਪੋਰਟੈਂਟ ਮੁੱਦੇ ਪੁਲਿਸ ਸਟੇਸ਼ਨ ਟਾਂਡਾ ਦੇ ਸੀਗੇ ਜਿਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕੀਤਾ ਗਿਆ ਇੱਕ ਐਕਸਟਰਸ਼ਨ ਕਾਲ ਇੱਕ ਕਾਲਰ ਨੇ ਕੀਤੀ ਬਾਰ ਦੇ ਨੰਬਰ ਤੋਂ ਤੇ ਮੈਸੇਜ ਕੀਤੇ ਜਿਦੇ ਵਿੱਚ ਉਹਨੇ 3 ਕਰੋੜ ਰੁਪਏ ਦੀ ਫਿਰੋਤੀ ਬੰਬੀਹਾ ਗਰੁੱਪ ਦਾ ਮੈਂਬਰ ਆਪਣੇ ਆਪ ਨੂੰ ਦੱਸਦੇ ਹੋਏ ਡਿਮਾਂਡ ਕੀਤੀ ਤੇ ਉਹਨੇ ਥ੍ਰੈਟ ਕੀਤਾ ਕਿ ਜੇਕਰ ਐਕਸਟਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾ ਸਕਦਾ ਹੈਗਾ ਐਟ ਦ ਸੇਮ ਟਾਈਮ ਉਨੇ ਇੱਕ ਰੈਫਰੈਂਸ ਵੀ ਦਿੱਤਾ ਕਿ ਪਿਛਲੇ ਦਿਨੀ ਜਿਹੜਾ ਹੈਗਾ 12ਵੇਂ ਮਹੀਨੇ ਚ 22 ਤਰੀਕ ਨੂੰ ਜਿਹੜਾ ਇਨਸੀਡੈਂਟ ਏ ਕਿ ਉਹਦੇ ਮੁੰਡੇ ਦੇ ਨਾਲ ਦੋ ਮੋਟਰਸਾਈਕਲ ਸਵਾਰਾਂ ਦਾ ਹੋਇਆ ਸੀਗਾ ਤੇ ਉਹ ਉਹਨਾਂ ਵੱਲੋਂ ਇੱਕ ਕਿਡਨੈਪਿੰਗ ਅਟੈਂਪਟ ਸੀਗਾ ਜਿਹਨੂੰ ਉਹਨਾਂ ਨੇ ਕੇਵਲ ਫੈਮਿਲੀ ਨੂੰ ਟਰੇਲਰ ਦਿਖਾਉਣ ਵਾਸਤੇ ਜਾਂ ਹਿੰਟ ਦੇਣ ਵਾਸਤੇ ਕੀਤਾ ਸੀਗਾ ਤੇ ਉਹ ਐਕਚੁਅਲ ਬੰਦੇ ਹੈਗੇ ਤੇ ਉਹ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ ਇਮੀਡੀਏਟਲੀ ਜਦੋਂ ਸਾਨੂੰ ਰਿਪੋਰਟ ਹੋਇਆ ਅਸੀਂ ਪਹਿਲਾਂ ਤੋਂ ਹੀ ਕਿਡਨੈਪਿੰਗ ਦੇ ਅਟੈਂਪਟ ਦਾ ਇੱਕ ਪਰਚਾ ਦਰਜ ਕੀਤਾ ਵੈਸੇਗਾ ਇਮੀਡੀਏਟਲੀ ਅਸੀਂ ਇੱਕ ਐਕਸਟਰੈਸ਼ਨ ਦਾ ਐਫਆਈਆਰ ਦਰਜ ਕੀਤਾ ਤੇ ਸਾਡੀ ਟੀਮ ਨੇ ਵਿਥਿਨ 3 ਡੇਜ਼ ਆਫ ਦਿ ਇਨਸੀਡੈਂਟ ਜਦੋਂ ਰਿਪੋਰਟ ਹੋਇਆ ਹੈਗਾ ਉਹਨੂੰ ਐਕਸਟਰਸ਼ਨ ਕਰਨ ਵਾਲੇ ਦੋ ਲੋਕਾਂ ਨੂੰ ਜਿਹਦਾ ਇੱਕ ਦਾ ਨਾਮ ਮਨਪ੍ਰੀਤ ਹੈਗਾ ਤੇ ਦੂਜੇ ਦਾ ਨਾਮ ਅਨਿਲ ਕੁਮਾਰ ਹੈਗਾ ਉਹਨਾਂ ਨੂੰ ਫੜ ਲਿਆ ਫੜ ਕੇ ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਕੀਤਾ ਜਿੱਤੇ ਉਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ ਕਿਡਨੈਪਿੰਗ ਦਾ ਅਟੈਂਪਟ ਦਾ ਦੋ ਹੈਲਮਟ ਉਹ ਬਰਾਮਦ ਕੀਤੇ ਉਹਨਾਂ ਤੋਂ ਜਿਨ੍ਹਾਂ ਨੇ ਜਿਹੜੇ ਪਾਏ ਹੋਏ ਸੀਗੇ ਉਸ ਦਿਨ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਫਰਦਰ ਅਸੀ ਇਸ ਨੂੰ ਇਨਵੈਸਟੀਗੇਟ ਕਰ ਰਹੇ ਆ ਸਾਡੀ ਜ਼ੀਰੋ ਟੋਲਰੈਂਸ ਹੈਗੀ ਮਾਨਯੋਗ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀਪੀ EDGP EDITF ਜਿਹੜਾ ਹੈਗਾ ਸਾਨੂੰ ਮਾਨੀਟਰ ਕਰਦਾ ਹੈਗਾ ਐਕਸਟਰੈਸ਼ਨ ਕਾਲਸ ਨੂੰ ਤੇ ਸਾਡੇ ਡੀਆਈਜੀ ਸਾਹਿਬ ਦੀ ਗਾਈਡੈਂਸ ਹੇਠ ਜਿਹੜਾ ਹੈਗਾ ਅਸੀਂ ਆਹ ਕੰਮ ਕੀਤਾ ਹੈਗਾ ਸਾਡੀ ਟੀਮ ਨੇ ਐਸਪੀਡੀ ਦੀ ਟੀਮ ਤੇ ਨਾਲ ਇੰਚਾ ਸੀਆਈਏ ਡੀਐਸਪੀ ਟਾਂਡਾ ਤੇ ਐਸਐਸਟੂ ਟਾਂਡਾ ਨੇ ਬੜਾ ਵਧੀਆ ਕੰਮ ਕੀਤਾ ਤੇ ਸਾਡੇ ਜ਼ੀਰੋ ਟੋਲਰੈਂਸ ਹੈਗੇ ਐਕਸਟਰੈਸ਼ਨ ਦੇ ਖਿਲਾਫ ਤੇ ਅਸੀਂ ਸਖਤ ਕਾਰਵਾਈ ਇਹਨਾਂ ਕਿਸੇ ਤਰ੍ਹਾਂ ਦੇ ਪਹੁੰਚ ਗਏ ਮਜ਼ੂਰ ਜਿਹੜੇ ਜਿਹੜੇ ਵਿਕਟਮ ਹੈਗੇ ਮਿਸਟਰ ਰੋਹਿਤ ਟੰਡਨ ਉਹਨਾਂ ਦਾ এডਿਕੇਸ਼ਨ ਦਾ ਕੰਮ ਹੈਗਾ ਉਹਨਾਂ ਦਾ ਇੱਕ ਸਕੂਲ ਹੈਗਾ ਇੱਕ ਕਾਲਜ ਹੈਗਾ ਤੇ ਉਹਨਾਂ ਦਾ ਇੱਕ ਪ੍ਰਾਈਵੇਟ ਕੋਚਿੰਗ ਸੈਂਟਰ ਇੰਸਟੀਚਿਊਟ ਵੀ ਹੈਗਾ ਜਿਨ੍ਹਾਂ ਤੋਂ ਇਹਨਾਂ ਨੇ ਐਕਸਟਰਸ਼ਨ ਦੀ ਮੰਗ ਕੀਤਾ ਜਿਹੜੇ ਫੜੇ ਗਏ ਉਹਨਾਂ ਦਾ ਕੋਈ ਨਾ ਨਹੀਂ ਇਹਨਾਂ ਤੇ ਹੁਣ ਤੱਕ ਸੋ ਫਾਰ ਜਿਹੜਾ ਕੇਸ ਦੋ ਦਰਜ ਕੀਤੇ ਅਸੀਂ ਇੱਕ ਕਿਡਨੈਪਿੰਗ ਦਾ ਅਟੈਂਪਟ ਦਾ ਤੇ ਦੂਸਰਾ ਐਕਸਟਰਸ਼ਨ ਦਾ ਉਸ ਤੋਂ ਇਲਾਵਾ ਪ੍ਰੀਵियस ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਜਿਹੜੇ ਦੋਸ਼ੀ ਹੈਗੇ ਉਹ ਇੱਕ ਪੇਂਟ ਦਾ ਕੰਮ ਕਰਦਾ ਹੈਗਾ ਤੇ ਦੂਜਾ ਜਿਹੜਾ ਹੈਗਾ ਉਹ ਨਾਰਮਲ ਦਿਹਾੜੀ ਦਾ ਕੰਮ ਕਰਦਾ ਹੈਗਾ ਇਹਨਾਂ ਨੇ 3 ਕਰੋੜ ਦੀ ਫਿਰੋਤੀ ਡਿਮਾਂਡ ਕੀਤੀ ਸੀਗੀ ਤੇ ਓਬਵੀਅਸਲੀ ਸ਼ਾਰਟਕਟ ਤੇ ਰਹੀਮ ਪੈਸਾ ਕਮਾਣਾ ਜਿਹੜਾ ਹੈਗਾ ਇਸ ਤਰੀਕੇ ਦੇ ਜਿਹੜੇ ਵੀ ਕ੍ਰਿਮੀਨਲ ਕੰਮ ਕਰਦੇ ਹੈਗੇ ਲੋਕ ਉਹ ਉਹਨਾਂ ਦਾ ਆਈ ਹੁੰਦਾ ਚਾਹੇ ਉਹ ਡਰੱਗਸ ਵੇਚਣ ਵਾਲੇ ਹੋਣ ਚਾਹੇ ਉਹ ਸਟੋਸ਼ਨ ਡਿਮਾਂਡ ਕਰਨ ਵਾਲੇ ਹੋਣ ਚਾਹੇ ਕੋਈ ਹੋਰ ਜਿਹੜਾ ਖੋਵਾ ਕਰਨ ਵਾਲੇ ਹੋਣ ਤੇ ਲੂਟਪਾਰਟ ਵਾਲੇ ਹੋਣ ਉਹਨਾਂ ਦਾ ਹੁੰਦਾ ਕਿ ਜਲਦੀ ਅਮੀਰ ਬਣਨਾ ਬਟ ਉਹ ਅਮੀਰ ਬਣਦੇ بجائے ਜਿਹੜਾ ਹੈਗਾ ਉਹ ਫਿਰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਂਦੇ ਹੈਗੇ ਤੇ ਇਸ ਦਾ ਕੋਈ ਮਤਲਬ ਕੋਈ ਵੀ ਕੇਸ ਕੋਈ ਵੀ ਬੰਦਾ ਨਾ ਸੋਚੇ ਕਦੇ ਵੀ ਕਿ ਜੀ ਮੇਰਾ ਪਤਾ ਨਹੀਂ ਲੱਗੇਗਾ ਤੇ ਮੈਂ ਜਿਹੜਾ ਹੈਗਾ ਕੋਈ ਕ੍ਰਾਈਮ ਕਮਿਟ ਕਰ ਲਵਾਂ ਕਿਉਂਕਿ ਇਦਾਂ ਨਹੀਂ ਹੋ ਸਕਦਾ ਇਟ ਇਜ਼ ਨੋਟ ਪੋਸੀਬਲ ਸਰ ਦਵਿੰਦਰ ਪੰਮੀਆ ਗੈਂਟਰ ਨੂੰ ਨਾਮ ਦੇ ਵਰਤੋਂ ਕੀਤੀ ਗਈ ਸੀ ਕੀ ਹੈ ਜਿਹੇ ਲਿੰਕ ਜਸ ਨਹੀਂ ਕੋਈ ਲਿੰਕ ਨਹੀਂ ਹੈ ਕੋਈ ਸੋ ਫਾਰ ਇਨਵੈਸਟੀਗੇਸ਼ਨ ਕੋਈ ਲਿੰਕ ਨਹੀਂ ਆਇਆ ਮੈਕਸਿਮਮ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਮੈਕਸਿਮਮ ਐਕਸਟਰਸ਼ਨ ਕਾਲਸ ਜਿਹੜ ਉਹ ਫੇਕ ਲੋਕ ਕਰਦੇ ਹੈਗੇ ਇਸ ਕਰਕੇ ਸਾਡੀ ਰਿਕਵੈਸਟ ਹੈਗੀ ਕਿ ਜਦੋਂ ਵੀ ਕਿਸੇ ਨੂੰ ਐਕਸਟਰੋਸ਼ਨ ਕਾਲ ਆਉਂਦੀ ਹੈਗੀ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰਾਇਆ ਜਾਏ ਸੋ ਥੈਟ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਉਹ ਕਹਿੰਦੇ ਕਾਲੇ ਆਦੀ ਸੀ ਕਿ ਕਿਹੜੇ ਨੰਬਰ ਤੋਂ ਕਰਦੀ ਉਹ ਬਾਹਰ ਦਾ ਨੰਬਰ ਇਹਨਾਂ ਨੇ ਇੱਕ ਯੂਜ਼ ਕੀਤਾ ਵਰਚੁਅਲ ਨੰਬਰ ਯੂਜ਼ ਕਰਕੇ ਇਹਨਾਂ ਨੇ WhatsApp ਰਾਹੀਂ ਕਾਲ ਕੀਤਾ। ਆ ਜਿਹੜਾ ਸਾਰਾ ਇਹਨਾਂ ਨੇ ਡਰਾਮਾ ਤੇ ਕਨਸਪੀਰੇਸੀ ਜਿਹੜੀ ਰਚੀ ਉਹਦਾ Facebook ਤੇ online YouTube ਤੇ ਇਹਨਾਂ ਨੇ ਦੇਖ ਕੇ ਜਿਹੜਾ ਹੈਗਾ ਇਸ ਤਰੀਕੇ ਦਾ ਈਜ਼ੀ ਮਨੀ ਬਣਾਉਣ ਵਾਸਤੇ ਇਹਨਾਂ ਨੇ ਇਸ ਤਰੀਕੇ ਦਾ ਆ ਕ੍ਰਾਈਮ ਪਲੋਟ ਸਾਰਾ ਰਚਿਆ ਹੈਗਾ। ਜੀ। ਇੱਕ ਕੇਸ ਦਰਜ ਹੋਇਆ ਆਪਣੇ ਪੁਲਿਸ ਸਟੇਸ਼ਨ ਟਾਂਡਾ ਚ ਜਿਹੜਾ ਬੜਾ ਬੜਾ ਸੈਂਸੇਸ਼ਨਲ ਕੇਸ ਹੋਇਆ ਜਿਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਇੱਕ ਨਗਰ ਕੀਰਤਨ ਦੇ ਦੌਰਾਨ ਇੱਕ ਦੁੱਧਾ ਲੰਗਰ ਵਰਤਾ ਰਹੇ ਬੰਦਿਆ ਤੇ ਹਮਲਾ ਹੁੰਦਾ ਹੈਗਾ ਤੇ ਉਹਦੇ ਵਿੱਚ ਇੱਕ ਮੁੰਡੇ ਦੀ ਡੈਥ ਹੋ ਜਾਂਦੀ ਹੈਗੀ ਸੱਟਾਂ ਕਰਕੇ ਤੇ ਦੂਜਾ ਉਹਦਾ ਫਾਦਰ ਐਡਮਿਟ ਹੁੰਦਾ ਹੈਗਾ ਹਸਪੀਟਲ ਚ ਇਸ ਕੇਸ ਨੂੰ ਇਮੀਡੀਏਟਲੀ ਟੇਕ ਅਪ ਕਰਦੇ ਹੋਏ ਇੱਕ ਐਫ ਆਈ ਆਰ ਅੰਡਰ 302 307 ਐਸ ਸੀ ਐਸ ਟੀ ਅਧੀਨ ਦਰਜ ਕੀਤਾ ਗਿਆ ਤੇ ਇਸ ਕੇਸ 'ਚ ਟੋਟਲ 7 ਬਾਈ ਨੇਮ ਅਕਿਊਜ਼ਡ ਠੀਕ ਹੈ ਜਿਨ੍ਹਾਂ ਵਿੱਚੋਂ ਸਾਡੀ ਟੀਮ ਨੇ ਹੁਣ ਤੱਕ ਪਿਛਲੇ ਦਿਨਾਂ 'ਚ ਜਿਹੜੇ ਹੈਗੇ ਆਜ ਤੱਕ ਅ ਸਿ ਪੰਜ ਦੋਸ਼ੀ ਫੜ ਲਏ ਹੈਗੇ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਹੈਗੇ ਉਹਨਾਂ ਨੂੰ ਫੜੇ ਜਾਣਗੇ ਮੇਨ ਜਿਹੜੇ ਅਕਿਊਜ਼ਡ ਹੈਗੇ ਇਸ ਕੇਸ ਦੇ ਸਾਰੇ ਅਰੈਸਟ ਹੋ ਚੁੱਕੇ ਹਨ ਰੀਜ਼ਨ ਕੀ ਹੈ ਸਰ ਜਿਹੜਾ ਹੁਣ ਤੱਕ ਜਿਹੜਾ ਸਾਡੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਜਿਹੜਾ ਰੀਜ਼ਨ ਆਇਆ ਹੈਗਾ ਕਿ ਦੋ ਗਰੁੱਪਸ ਹੈਗੇ ਮੁੰਡਿਆਂ ਦੇ ਉਹਨਾਂ ਦਾ ਆਪਸ 'ਚ ਕਾਫੀ ਪਿਛਲੇ ਲਗਭਗ ਸਾਲ ਡੇਢ ਸਾਲ 2 ਸਾਲ ਤੋਂ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਹੈਗਾ ਕਿ ਆਪਸੀ ਕੀਚਾਤਾਣੀ ਛੋਟੇ ਮੋਟੀ ਲੜਾਈ ਝਗੜੇ ਇਹਨਾਂ ਦੇ ਰਹਿੰਦੇ ਸੀਗੇ ਤੇ ਉਸੀ ਰੰਜਿਸ਼ ਤੇ ਜਿਹੜਾ ਹੈਗਾ ਇਹਨਾਂ ਨੇ ਆ ਕੇ ਇਸ ਚੀਜ਼ ਨੂੰ ਅੰਜਾਮ ਦਿੱਤਾ ਤੇ ਜਿਹੜੇ ਪਾਲੀ ਬੰਦੇ ਪ੍ਰੈਜ਼ੀਡੈਂਟ ਦੇ ਕੋਲ ਨਹੀਂ ਦੇ ਸਕਦੇ ਜਿਹੜਾ ਇਹਨਾਂ ਦਾ ਕ੍ਰਿਮਿਨਲ ਰਿਕਾਰਡ ਕਿਉਂਕਿ ਕੁਛ ਦਾ ਦੋ ਤੁਸੀਂ ਪਹਿਲਾਂ ਫੜੇ ਹੋਏ ਸੀਗੇ ਤਿੰਨ ਅਸੀਂ ਰੀਸੈਂਟਲੀ ਫੜੇ ਹੈਗੇ अर्ਲੀ ਮਾਰਨਿੰਗ ਕੁਝ ਡਿਅਰੈਸਟ ਹੋਈ ਹੈਗੀ ਫਰਦਰ ਵੈਰੀਫਾਈ ਕਰਾ ਰਹੇ ਹੈਗੇ ਦੋ ਪਹਿਲਾਂ ਜਿਹੜੇ ਫੜੇ ਹੈਗੇ ਉਹਨਾਂ ਦਾ ਕ੍ਰਿਮਿਨਲ ਰਿਕਾਰਡ ਐਜ ਆਫ ਨਾਉ ਸਾਹਮਣੇ ਇਹਨਾਂ ਨੇ ਜਿਹੜਾ ਹੈਗਾ ਮੌਕੇ ਤੇ ਜਿਹੜੇ ਹਥਿਆਰ ਤੁਸੀਂ ਵੀਡੀਓ ਚ ਵੀ ਦੇਖੇ ਹੋਣੇ ਕਿ ਕੁਝ ਡੰ ਤੇ ਕੁ ਸਰੀਏ ਤੇ ਇਸ ਤਰੀਕੇ ਦੀ ਚੀਜ਼ਾਂ ਜਿਹੜੀ ਹੈਗੀ ਨਾ ਨੇ ਮੌਕੇ ਤੇ ਯੂਜ਼ ਕੀਤੀ। ਬਾਕੀ ਸਿਰਫ ਅਦਰ ਵੈਰੀਫਾਈ ਕਰਾ ਲਓ। ਠੀਕ ਹੈ। ਜੀ। ਥੈਂਕ ਯੂ।